ਪ੍ਰੋਮੋਸ਼ਨ ਟਾਈਪ ਹੀ ਬੋਲ ਸਕਦੇ ਹੋ, ਵੈਸੇ ਉਹ ਤੇ ਕਰਨੀ ਹੀ ਪੈਂਦੀ ਹੈ, ਹਨਾ? ਤੇ ਜਿੱਦਾਂ ਲਾਸਟ ਟਾਈਮ ਦੇਖੋ ਮੈਂ ਕਲੀਅਰੈਂਸ ਸੇਲ ਦੇ ਵਿੱਚ ਤੁਹਾਨੂੰ ਦਿਖਾਏ ਸੀਗੇ, ਆਪਾਂ ਬਲੌਕ ਸੂਟਸ ਨੂੰ ਮਸ਼ੀਨ ਵਾਸ਼ ਨਹੀਂ ਦੇਣਾ, ਠੀਕ ਹੈ, ਹੈਂਡ ਵਾਸ਼ ਦੇਣਾ। ਮਿਸ ਨਹੀਂ ਕਰਨੀ ਵੀਡੀਓ, ਬਹੁਤ ਜ਼ਿਆਦਾ ਲੈਸ ਦੇ ਵਿੱਚ ਕੱਢਣੇ ਆ ਮੈਂ। ਸੈਂਟਰ ਜਿਹਦੇ ਆ ਵਾਲਾ ਮੋਟਿਫ ਆ ਜਾਏਗਾ ਔਰ ਸਾਈਡਸ ਦੇ ਉੱਪਰ ਆਂਦਾ ਨਿਕਲ ਜਾਂਦਾ ਹੈ। ਇਹ ਹੈਗਾ ਆ it's blue colour, aqua blue colour. ਬਹੁਤ ਤਗੜੀ ਲੈਸ ਮਿਲਣੀ ਆ, ਜਿੰਨੇ ਬਾਕੀ ਸੂਟਸ ਤੇ ਦਿਖਾਈ ਆ ਉਹਨਾਂ ਤੋਂ ਸਕਰੀਨਸ਼ਾਟ ਭੇਜ ਦਿਓ। ਇਸ ਪ੍ਰਾਈਸ ਤੇ ਤੁਹਾਨੂੰ ਬਲੌਕ ਸੂਟ ਲਿਓ, ਠੀਕ ਹੈ, ਕਿਉਂਕਿ ਜਦੋਂ ਤੁਸੀਂ ਸਾਡੇ ਚੈਨਲ ਸਬਸਕ੍ਰਾਈਬ ਕਰਦੇ ਹੋ ਤੇ ਆ ਜਿਹੜੇ ਲੈਸ ਪੀਸਿਸ ਆ ਇਹਨਾਂ ਦੇ ਉੱਪਰ ਤੁਹਾਨੂੰ ਪੰਜਾਹ ਰੁਪੀਸ ਹੋਰ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਮੌਜਾਂ ਮਾਣ ਰਹੇ ਹੋ ਜੀ? ਮਾਣਦੇ ਰਹੋ, ਵਾਹਿਗੁਰੂ ਤੁਹਾਨੂੰ ਇਦਾਂ ਹੀ ਹੱਸਦੇ ਵਸਦੇ ਰਹੋ, ਖੁਸ਼ ਰਹੋ ਤੇ ਸਾਡੇ ਤੋਂ ਸ਼ਾਪਿੰਗ ਕਰਦੇ ਰਹੋ, ਠੀਕ ਹੈ ਜੀ। ਤੇ welcome to our channel Bend The Trend Wid Style Boutique from Amritsar. ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਛਾ, ਤੁਹਾਨੂੰ ਪਤਾ ਹੀ ਜਿੱਦਾਂ ਨਾ ਹੁਣ ਜਿੱਦਾਂ ਫੈਬ ਆ ਗਈ ਹਨਾ, ਤੇ ਹੋਰ ਮੈਨੂੰ ਲੱਗਦਾ ਦੋ ਇੱਕ ਡੇਢ ਮਹੀਨੇ ਤੱਕ ਕਾਟਨ ਆਣੀ ਸ਼ੁਰੂ ਹੋ ਜਾਣੀ ਆ। ਸੋ ਮੇਰਾ ਇਹ ਹੁੰਦਾ ਨਾ ਕਿ ਜਿਹੜਾ ਆਪਾਂ ਕੋਲ ਜਿੱਦਾਂ ਹੁਣ ਸਟਾਕ ਹੈਗਾ ਹੈ, ਮਤਲਬ ਇਦਾਂ ਹੈ ਕਿਉਂਕਿ ਸਾਡੇ ਕੋਲ ਤੇ ਇਦਾਂ ਨਹੀਂ ਹੈ ਨਾ ਕਿ ਸਿਰਫ ਪੰਜਾਬ ਦੇ ਜੁੜੇ ਨਹੀਂ ਹੈ ਕਿੱਦਾਂ, ਸਾਡੇ ਕੋਲ ਬਾਹਰ ਦੇ ਕਸਟਮਰਸ ਵੀ ਹੈ, ਕਲਾਇੰਟੇਜ ਵੀ, ਮਤਲਬ ਬਾਰਾਂ ਮਹੀਨੇ ਹੀ ਹਰ ਫੈਸ਼ਨ ਚੱਲਦਾ ਰਹਿੰਦਾ ਹੈ। ਬਟ ਇੱਕ ਚੀਜ਼ ਹੁੰਦੀ ਹੈ ਕਿ ਸਾਨੂੰ ਅਗਰ ਕੁਝ ਵੀ ਚੀਜ਼ ਨੂੰ ਅਸੀਂ ਮਤਲਬ ਪ੍ਰੋਮੋਸ਼ਨ ਟਾਈਪ ਹੀ ਬੋਲ ਸਕਦੇ ਹੋ, ਵੈਸੇ ਉਹ ਤੇ ਕਰਨੀ ਹੀ ਪੈਂਦੀ ਹੈ, ਹਨਾ। ਤੇ ਜਿੱਦਾਂ ਲਾਸਟ ਟਾਈਮ ਦੇਖੋ ਮੈਂ ਕਲੀਅਰੈਂਸ ਸੇਲ ਦੇ ਵਿੱਚ ਤੁਹਾਨੂੰ ਦਿਖਾਏ ਸੀਗੇ ਐਮਬ੍ਰੋਇਡਰੀ ਦੇ ਸੂਟਸ, ਹਨਾ, ਤੇ ਹੁਣ ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਬਲੌਕ ਦੇ ਸੂਟਸ ਜਿਹੜੇ ਸਾਡੇ ਹੋਣ ਵਾਲੇ ਹੋਣਗੇ। ਉਹ ਸਾਰੇ ਮਤਲਬ ਅੱਛੀ ਵਾਲੀ ਬਲੌਕ ਹੈ, ਜਿੱਦਾਂ ਤੁਹਾਨੂੰ ਪਤਾ ਸਾਡਾ ਬਲੌਕ ਔਰ ਸਾਡਾ ਫੈਬਰਿਕ ਉਹ ਗੁੱਡ ਹੀ ਹੁੰਦਾ ਆ। ਬਸ ਇਹ ਹੈ ਕਿ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਨੀ ਹੈ ਕਿ ਜਿਹੜੇ ਬਲੌਕ ਵਾਲੇ ਸੂਟਸ ਹੁੰਦੇ ਆ ਨਾ, ਉਹ ਸਾਨੂੰ ਕਈ ਵਾਰੀ ਹਰ ਵੈਸੇ ਹਰ ਕੋਈ ਪੁੱਛਦਾ ਹੈ ਐਵਰੀ ਟਾਈਮ, ਇਹ ਖਰਾਬ ਤੇ ਨਹੀਂ ਹੋਣਗੇ? ਦੇਖੋ, ਬਲੌਕ ਦੇ ਸੂਟਸ ਖਰਾਬ ਤਾਂ ਹੁੰਦੇ ਨੇ ਜਦੋਂ ਅਸੀਂ ਉਹਨਾਂ ਨੂੰ ਇੱਕ ਵਾਰੀ ਖਰੀਦਿਆ ਔਰ ਪਹਿਲੀ ਵਾਰੀ 'ਚ ਅਸੀਂ ਉਹਨਾਂ ਨੂੰ ਮਸ਼ੀਨ ਵਾਸ਼ ਦੇਤੀ ਔਰ ਉਹ ਤੇ ਫਿਰ ਕਲਰਸ ਆ ਹਨਾ, ਫਿਰ ਤਾਂ ਜਾਣਗੇ ਹੀ। ਤੇ ਆਪਾਂ ਪਹਿਲੀ ਗੱਲ ਤੇ ਬਲੌਕ ਸੂਟਸ ਨੂੰ ਹਰ ਵਾਰੀ ਮੈਂ ਬੋਲ ਕੇ ਦੱਸਦੀ ਹੁੰਦੀ ਆ ਕਿ ਆਪਾਂ ਬਲੌਕ ਸੂਟਸ ਨੂੰ ਮਸ਼ੀਨ ਵਾਸ਼ ਨਹੀਂ ਦੇਣਾ, ਠੀਕ ਹੈ, ਹੈਂਡ ਵਾਸ਼ ਦੇਣਾ ਜਦੋਂ ਵੀ ਦੇਣਾ। ਤੇ ਸਭ ਤੋਂ ਪਹਿਲਾ ਕੰਮ ਤੇ ਤੁਸੀਂ ਇਹ ਕਰਿਆ ਕਰੋ ਕਿ ਜਦੋਂ ਤੁਸੀਂ ਬਲੌਕ ਸੂਟ ਲੈਂਦੇ ਹੋ, ਚਾਹੇ ਉਹ ਕਾਟਨ ਆ ਚਾਹੇ ਉਹ ਸਿਲਕ ਆ, ਅਗਰ ਅਸੀਂ ਉਹਨਾਂ ਨੂੰ ਪਹਿਲਾਂ ਹੀ ਡਰਾਈ ਕਲੀਨ ਕਰਵਾ ਲੈਂਦੇ ਓਨਲੀ ਵਨ ਟਾਈਮ, ਆ ਨਹੀਂ ਕਿ ਹਰ ਵਾਰੀ, only one time dry clean ਕਰਾਉਣ ਨਾਲ ਜਿਹੜਾ ਕੈਮੀਕਲ ਲੱਗਾ ਹੁੰਦਾ ਉਹਦੇ ਤੇ ਉਹ ਫਰਮ ਹੋ ਜਾਂਦਾ ਆ ਤੇ ਉਹ ਬਲੌਕ ਜਿਹੜਾ ਤੁਹਾਡਾ ਹੁੰਦਾ ਕੀਤਾ ਹੋਇਆ ਉਹ ਖਰਾਬ ਨਹੀਂ ਹੁੰਦਾ ਜਲਦੀ, ਠੀਕ ਹੈ। ਸੋ ਇਹ ਵਾਸ਼ਿੰਗ ਇੰਸਟਰਕਸ਼ਨਸ ਤੁਹਾਨੂੰ ਫੋਲੋ ਕਰਨੀਆਂ ਹੀ ਪੈਂਦੀਆਂ ਬਲੌਕ ਸੂਟ ਦੀਆਂ। ਤੇ ਫਿਰ ਬਲੌਕ ਸੂਟ ਕਿਤੇ ਨਹੀਂ ਜਾਂਦਾ ਯਾਰ, ਮੇਰੇ ਕੋਲ ਪਏ ਨੇ ਸਿਲਕਾਂ ਦੇ ਦੋ ਦੋ ਤਿੰਨ ਤਿੰਨ ਸਾਲ ਉਹਦੇ ਫਟਦੇ ਵੀ ਨਹੀਂ ਉਹਦੇ। ਅੱਛਾ ਫੈਬਰਿਕ ਲੱਗਾ ਹੋਵੇ, ਅੱਛਾ ਬਲੌਕ ਹੋਵੇ ਤੇ ਕਿਤੇ ਨਹੀਂ ਜਾਂਦਾ। ਬਸ ਇਹ ਹੈ ਕਿ you should take care of your clothes, ਹਨਾ, ਉਹਨਾਂ ਦਾ ਥੋੜਾ ਜਿਹਾ ਤੁਹਾਨੂੰ ਮਤਲਬ ਧਿਆਨ ਰੱਖਣਾ ਪਊਗਾ, ਹਨਾ, ਫਿਰ ਕਿਤੇ ਨਹੀਂ ਜਾਂਦੇ ਕੱਪੜੇ, ਵਾਹਵਾ ਡਿਊਰੇਬਿਲਿਟੀ ਹੁੰਦੀ ਉਹਨਾਂ ਦੀ ਫਿਰ, ਠੀਕ ਹੈ। ਬਸ ਇਹ ਹੋ ਗਿਆ, ਹੁਣ ਮੈਂ ਸਟਾਰਟ ਕਰਦੀ ਹਾਂ, ਜ਼ਿਆਦਾ ਨਹੀਂ ਤੁਹਾਡਾ ਟਾਈਮ ਲੈ ਰਹੀ। ਇਹ ਡਿਜ਼ਾਈਨ ਤੇ ਪਤਾ ਨਹੀਂ ਸਾਡਾ ਕਿੰਨੀ ਵਾਰੀ ਬਣਿਆ ਹੈ ਔਰ ਕਿੰਨੀ ਵਾਰੀ ਨਿਕਲਿਆ ਹੈ, ਠੀਕ ਹੈ। ਇਹ ਲਾਸਟ ਟਾਈਮ ਵੀ ਦਿਖਾਇਆ ਸੀਗਾ ਤੇ ਨਾ ਅੱਜ ਮੈਂ ਤੁਹਾਨੂੰ ਇਹ ਖੋਲ ਖੋਲ ਕੇ ਨਹੀਂ ਦਿਖਾ ਰਹੀ, ਠੀਕ ਹੈ, ਅੱਜ ਇਦਾਂ ਹੀ ਤੁਹਾਨੂੰ ਹੈਂਗਰ ਤੇ ਦਿਖਾਉਂਗੀ ਕਿਉਂਕਿ ਜਦੋਂ ਕੋਈ ਕਸਟਮਰ ਬੋਲੇਗਾ ਹਨਾ, ਕਿਸੇ ਨੂੰ ਜਿੱਦਾਂ ਪਸੰਦ ਆ, ਉਹਨਾਂ ਨੇ ਸਕਰੀਨਸ਼ਾਟ ਲੈ ਲਿਆ, ਕਿਉਂਕਿ ਇਦਾਂ ਮੈਂ ਡਿਟੇਲ ਚ ਦੱਸ ਦਊਂਗੀ ਕਿ ਇਹਦਾ ਡਿਜ਼ਾਈਨ ਕੀ ਹੈ, ਬਟ ਖੋਲੂੰਗੀ ਨਹੀਂ, ਸਾਰੇ ਦੁਪੱਟੇ ਖੋਲ ਦੂੰਗੀ, ਪੂਰੇ ਆ ਸੂਟਸ ਨਹੀਂ ਖੋਲੂੰਗੀ। ਠੀਕ ਹੈ ਜੀ। ਆਹ ਦੇਖੋ, ਆਹ ਸੂਟ ਆ, ਜਿਹੜੇ ਆਹ ਵਾਲੇ ਪੈਨਲ ਆ ਨਾ, ਇਹ ਪੂਰਾ ਥੱਲੇ ਤੱਕ ਆਣਾ ਹੈ, ਇਹ ਚੀਜ਼ ਸੈਂਟਰ ਜਾਣੀ ਹੈ। ਠੀਕ ਹੈ, ਆ ਪੂਰਾ ਆ ਸੈਂਟਰ ਜਾਣੀ ਆ ਜਿਹੜੀ ਚੀਜ਼ ਹੈ, ਤੇ ਆ ਪੂਰਾ ਥੱਲੇ ਤੱਕ ਇਦਾਂ ਹੀ ਆਏਗਾ। ਇਹ ਗ੍ਰੇ ਕਲਰ ਆ, ਠੀਕ ਹੈ। ਇਹ ਨਾ ਉਪਾੜਾ ਸਿਲਕ ਆ, ਐਸਕੇ ਦੀ ਉਪਾੜਾ ਸਿਲਕ ਹੈ। Grey colour with maroon block and golden. ਦੇਖੋ, ਬਹੁਤ ਸੋਹਣਾ ਪੀਸ ਆ ਔਰ ਪੂਰੀ ਖੁੱਲੀ ਡੁੱਲੀ, ਲੰਬੇ ਤੋਂ ਲੰਬਾ ਬੰਦਾ, ਲੈਂਥ ਦਾ ਕੋਈ ਇਸ਼ੂ ਨਹੀਂ ਆਣਾ। ਦੇਖੋ ਲਾਗਿਓ ਦੇਖੋ, ਇਹਦਾ ਬਲੌਕ ਕਿੰਨਾ ਬਿਊਟੀਫੁਲੀ ਬਲੌਕ ਆ, ਵੈਰੀ ਬਿਊਟੀਫੁਲ ਕਲਰ ਕੰਬੀਨੇਸ਼ਨ ਬਹੁਤ ਸੋਹਣਾ। ਠੀਕ ਹੈ ਜੀ। ਤੇ ਅੱਜ ਕਾਫੀ ਲੈਸ ਚ ਨਿਕਲਨੇ ਆ, ਮਿਸ ਨਹੀਂ ਕਰਨੀ ਵੀਡੀਓ, ਬਹੁਤ ਜ਼ਿਆਦਾ ਲੈਸ ਦੇ ਵਿੱਚ ਕੱਢਣੇ ਆ ਮੈਂ ਇਹ ਸਾਰੇ ਪੀਸਿਸ ਅੱਜ। ਠੀਕ ਹੈ, ਆ ਦੇਖੋ, ਆ ਚੀਜ਼ ਜਿਹੜੀ ਹੈ ਇਹ ਘੇਰੇ ਤੇ ਆਏਗੀ ਥੱਲੇ, ਆਹ ਵਾਲਾ ਪੈਨਲ ਆ ਜਿਹੜਾ। ਠੀਕ ਹੈ, ਹੁਣ ਇਹਦੇ ਚ ਤੁਹਾਨੂੰ ਕਲੀਅਰ ਪਤਾ ਲੱਗਦਾ ਹੋਣਾ। ਠੀਕ ਹੈ, ਇਹ ਤੇ ਹੋ ਗਿਆ ਜੇ ਤੁਹਾਡਾ ਸੂਟ, ਤੇ ਇਹਦੀ ਬਾਟਮ ਦੇ ਉੱਪਰ ਜਿਹੜਾ ਬਲੌਕ ਆ ਉਹ ਵੀ ਦਿਖਾ ਦਿੰਨੀ ਆ। ਆ ਜਿਹੜਾ ਛੋਟਾ ਛੋਟਾ ਬਲੌਕ ਆ ਨਾ, ਇਹ ਬਾਟਮ ਤੇ ਆਏਗਾ, ਪੂਰੀ ਬਾਟਮ ਤੇ ਇਦਾਂ ਦਾ ਵਰਕ ਹੋਊਗਾ। ਠੀਕ ਹੈ ਜੀ। ਤੇ ਦੁਪੱਟਾ ਮੈਂ ਲੈ ਕੇ ਦਿਖਾ ਦਿੰਨੀ ਆ, ਕਿਉਂਕਿ ਦੁਪੱਟੇ ਦੇ ਨਾ ਐਕਚੁਅਲੀ ਸਾਰੇ ਸੂਟ ਦੀ ਜਿਹੜੀ ਗ੍ਰੇਸ ਹੁੰਦੀ ਜੇ ਨਾ, ਉਹ ਹੁੰਦੀ ਹੀ ਦੁਪੱਟੇ ਦੇ ਨਾਲ ਆ, ਹਨਾ। ਤੇ ਢਾਈ ਮੀਟਰ ਦੁਪੱਟਾ ਖੁੱਲਾ ਡੁੱਲਾ ਤੇ ਟੈਬੀ ਦਾ ਦੁਪੱਟਾ ਹੈ। ਆ ਦੇਖੋ, ਆ ਦੇਖੋ, ਸਾਈਡਸ ਦੇ ਉੱਪਰ ਇਹਦੇ ਇਦਾਂ ਬਾਰਡਰ ਆਣਗੇ ਔਰ ਸੈਂਟਰ ਦੇ ਵਿੱਚ ਇਦਾਂ ਦੇ ਮੋਟਿਵਸ, ਔਰ ਆਹ ਵਾਲਾ ਜਿਹੜਾ ਇਹਦਾ ਬਾਰਡਰ ਆਏਗਾ। ਠੀਕ ਹੈ ਜੀ, ਵੈਰੀ ਬਿਊਟੀਫੁਲ ਪੀਸ। ਇਹਦਾ ਵੀਡੀਓਜ਼ ਦੇਖ ਲਿਓ। ਸਾਡਾ ਜਿਹੜਾ ਪੁਰਾਣਾ ਪ੍ਰਾਈਸ ਹੈਗਾ ਆ, ਉਹ ਹੈਗਾ ਸੀ ਜੀ ਦੋ ਅੱਠ ਪੰਜ ਜ਼ੀਰੋ। ਠੀਕ ਹੈ, ਅੱਜ ਤੁਹਾਨੂੰ ਇਹ ਸੂਟ ਸਿਰਫ ਤੇ ਸਿਰਫ ਚੌਵੀ ਸੌ, ਮਤਲਬ ਦੇਖੋ ਕਾਫੀ ਲੈਸ ਦੇ ਰਹੀ ਹਾਂ ਤੁਹਾਨੂੰ ਮੈਂ, ਚੌਵੀ ਸੌ ਦੇ ਵਿੱਚ ਆਏ। ਠੀਕ ਹੈ, ਔਰ ਅੱਜ ਤੋਂ ਪਹਿਲਾਂ ਮੈਂ ਇੰਨੀ ਜਿੰਨਾ ਮਰਜ਼ੀ ਮੇਰੇ ਕੋਲ ਕੋਈ ਆ ਕੇ ਬੋਲ ਲੇ, ਬਾਰਗੇਨਿੰਗ ਕਰ ਲੇ, ਇਸ ਤੋਂ ਘੱਟ ਪ੍ਰਾਈਸ ਤੇ ਆਪਾਂ ਕਦੀ ਕੱਢੇ ਨਹੀਂ ਆ, ਹਨਾ, ਮਤਲਬ ਕੱਢੇ ਹੀ ਨਹੀਂ ਆ। ਵੱਧ ਤੋਂ ਵੱਧ ਡੇਢ ਸੌ ਜਾਂ ਸੌ ਘਟਾ ਸਕਦੇ, ਇਸ ਤੋਂ ਉੱਪਰ ਨਹੀਂ। ਇਹ ਤੁਹਾਨੂੰ ਅੱਜ ਫਲੈਟ ਆਫ ਦੇ ਰਹੀ ਹਾਂ ਚੌਵੀ ਸੌ ਦਾ, ਦੋ ਅੱਠ ਪੰਜ ਜ਼ੀਰੋ ਦਾ ਸੂਟ ਆ, ਚੌਵੀ ਸੌ। ਠੀਕ ਹੈ, ਸਕਰੀਨਸ਼ਾਟ ਲਈ ਜਾਓ ਤੇ ਸਾਨੂੰ ਨਾਲ ਨਾਲ ਭੇਜੀ ਜਾਓ, ਕਿਉਂਕਿ ਲਿਮਿਟਿਡ ਜਿਹੇ ਪੀਸਿਸ ਆ ਦਿਖਾ ਰਹੀ ਹਾਂ ਤੁਹਾਨੂੰ ਮੈਂ ਜਿਹੜੇ। ਠੀਕ ਹੈ, ਔਰ ਜ਼ਿਆਦਾ ਪੀਸਿਸ ਆਪਾਂ ਕੋਲ ਨਹੀਂ ਹੈਗੇ, ਸਿੰਗਲ ਸਿੰਗਲ ਪੀਸ ਆ, ਸਿੰਗਲ ਸਿੰਗਲ ਕਲਰ ਆ। ਠੀਕ ਹੈ, ਦੁਬਾਰਾ ਇਹ ਰੀ ਆਰਡਰ ਤੇ ਸਟਾਰਟ, ਅਗਰ ਕਿਸੇ ਨੇ ਬਣਵਾਣੇ ਆ ਆਪਣੇ ਸਟੱਫ, ਜਿੱਦਾਂ ਆਹ ਸਟੱਫ ਆ, ਇਹ ਇਹ ਵੀ ਉਪਾੜਾ ਆ, ਸੈਲਫ ਦੇ ਵਿੱਚ ਆ, ਦੇਖੋ ਸੈਲਫ ਦੇ ਵਿੱਚ ਹੈ, ਹਨਾ। ਤੇ ਜੇ ਕਿਸੇ ਨੇ ਆਪਣੇ ਪਸੰਦ ਦੇ ਫੈਬਰਿਕ ਤੇ ਡਿਜ਼ਾਈਨ ਬਣਵਾਉਣੇ, ਉਹ ਵੀ ਬਣ ਜਾਣਗੇ, ਬਟ ਉਹ ਆਹ ਕਾਸਟ 'ਚ ਨਹੀਂ ਬਣਨਗੇ। ਅਗਰ ਇੱਕ ਪੀਸ ਇੱਕ ਤੁਹਾਡਾ ਸਪੈਸ਼ਲ ਆਰਡਰ ਤੇ ਰੈਡੀ ਹੁੰਦਾ ਹੈ ਤੇ ਫਿਰ ਉਹ ਅਕੋਰਡਿੰਗ ਟੂ ਉਹਦੇ ਹੁੰਦਾ, ਫਿਰ ਤੁਹਾਡਾ ਮਹਿੰਗਾ ਪੀਸ ਬਣਦਾ ਜੇ, ਠੀਕ ਹੈ। ਹੁਣ ਆਹ ਦੇਖੋ, ਇਹ ਵੀ ਇਦਾਂ ਹੈ, very beautiful baby pink colour, self ਦੇ ਵਿੱਚ ਹੈਗੀ ਹੈ ਸਿਲਕ। ਔਰ ਆ ਜਿਹੜੀ ਚੀਜ਼ ਆ, ਇਹ ਆਣੀ ਹੈ ਘੇਰੇ ਉੱਪਰ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਆ ਘੇਰੇ ਤੇ ਆਏਗੀ ਵਿਦ ਬਲੈਕ ਕੰਬੀਨੇਸ਼ਨ। ਪਿੰਕ ਨਾਲ ਵੈਸੇ ਵੀ ਬਲੈਕ ਬਹੁਤ ਅੱਛਾ ਲੱਗਦਾ ਜੀ, ਠੀਕ ਹੈ। ਆ ਦੇਖੋ, ਆ ਚੀਜ਼ ਘੇਰੇ ਤੇ ਆਣੀ ਹੈ ਔਰ ਆ ਪੈਨਲ ਸਾਈਡਸ ਤੇ ਆਣੇ ਆ, ਸੈਂਟਰ 'ਚ ਆਏਗਾ, ਠੀਕ ਹੈ। ਆ ਦੇਖੋ, ਸਟਾਰਟਿੰਗ ਤੋਂ ਗਲੇ ਤੋਂ ਸ਼ੁਰੂ ਹੋ ਜਾਣੇ ਆ ਪੈਨਲ, ਛੋਟੇ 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 ਵਿੱਚ ਫਲਾਵਰਸ ਨੇ ਔਰ then ਘੇਰੇ ਉੱਪਰ ਐਦਾਂ, ਠੀਕ ਹੈ ਜੀ। ਤੇ ਇਹਦਾ ਦੁਪੱਟਾ ਵੀ ਤੁਹਾਨੂੰ ਮੈਂ ਦਿਖਾ ਰਹੀ ਹਾਂ। ਦੁਪੱਟਾ ਉਹ ਵੀ ਖੁੱਲਾ ਡੁੱਲਾ, ਬਹੁਤ ਸੋਹਣਾ ਪੀਸ ਹੈ, ਲਾਈਟ ਵੇਟਡ ਦੁਪੱਟਾ। ਆ ਦੇਖੋ, ਚਿਨੌਨ ਦਾ ਦੁਪੱਟਾ ਹੈ, ਬਹੁਤ ਸੋਹਣਾ। ਆ ਦੇਖੋ, ਸੈਂਟਰ ਜਿਹਦੇ ਆ ਵਾਲਾ ਮੋਟਿਫ ਆ ਜਾਏਗਾ ਔਰ ਸਾਈਡਸ ਦੇ ਉੱਪਰ ਆ ਦੇਖੋ, ਠੀਕ ਹੈ ਜੀ। ਵੈਰੀ ਬਿਊਟੀਫੁਲ ਦੁਪੱਟਾ, ਪੂਰਾ ਢਾਈ ਮੀਟਰ ਦਾ ਕੱਟ ਹੈ ਔਰ ਬੇਬੀ ਪਿੰਕ ਕਲਰ ਹੈ ਇਹ ਸੂਟ ਦਾ। ਇਹਦਾ ਵੀ ਤੁਹਾਨੂੰ ਮੈਂ ਪ੍ਰਾਈਸ ਦੱਸ ਰਹੀ ਹਾਂ। ਇਹਦਾ ਪ੍ਰਾਈਸ ਹੈਗਾ ਜੇ ਸੇਮ ਦੋ ਅੱਠ ਪੰਜ ਜ਼ੀਰੋ, ਇਹ ਵੀ ਤੁਹਾਨੂੰ ਪਏਗਾ ਚੌਵੀ ਸੌ ਦਾ ਆਹ ਵਾਲਾ ਸੂਟ ਵੀ, ਠੀਕ ਹੈ ਜੀ। ਇਹ ਵੀ ਸੂਟ ਪਏਗਾ ਤੁਹਾਨੂੰ ਵੀਹ ਸੌਰੀ ਦੋ ਸੱਤ ਪੰਜ ਜ਼ੀਰੋ ਹੈ ਤੇ ਇਹ ਤੁਹਾਨੂੰ ਪੈਣਾ ਹੈ ਤੇਈ ਸੌ ਪੰਜਾਹ ਦਾ, ਠੀਕ ਹੈ ਜੀ। ਤੇਈ ਸੌ ਪੰਜਾਹ, ਪਿੰਕ ਕਲਰ ਦਾ ਸੂਟ, ਸੈਲਫ ਦੇ ਵਿੱਚ ਇਹਦੇ ਉੱਪਰ ਜਿਹੜਾ ਯੂਜ਼ ਕੀਤਾ ਹੋਇਆ ਆਪਾਂ ਉਪਾੜਾ ਸਿਲਕ, ਪਲੇਨ ਨਹੀਂ ਹੈਗੀ, ਠੀਕ ਹੈ। ਅੱਛਾ, ਆਹ ਪੀਸ ਵੀ ਜਿੰਨੀ ਵਾਰੀ ਸਾਡਾ ਬਣਦਾ ਨਿਕਲ ਜਾਂਦਾ ਹੈ। ਇਹ ਹੈਗਾ ਆ, it's blue colour, aqua blue colour ਜਿਹਾ ਆ, ਠੀਕ ਹੈ। ਅੱਛਾ, ਆ ਇਹਦਾ ਇਦਾਂ ਹੈ ਕਿ ਆਹ ਜਿਹੜੀ ਚੀਜ਼ ਹੈ ਨਾ, ਆ ਦੇਖੋ, ਆ ਗਲਾ ਬਣਿਆ ਹੋਇਆ ਹੈ, ਆ ਦੇਖੋ, ਠੀਕ ਹੈ, ਆ ਗਲਾ ਹੈ ਔਰ ਆ ਜਿਹੜੀਆਂ ਚੀਜ਼ਾਂ ਹੈ ਸਾਈਡਸ ਤੇ ਆਣੀਆਂ, ਇੱਕ ਇੱਧਰ ਆ ਜਾਏਗੀ ਸਾਈਡ ਤੇ, ਇੱਕ ਆਹ ਵਾਲੀ ਚੀਜ਼ ਹੈ, ਠੀਕ ਹੈ। ਬੜਾ ਹੀ ਪਿਆਰਾ ਜ਼ਿਗਜ਼ੈਗ ਜਿਹਾ ਬਲੌਕ ਇੱਥੇ ਸੈਂਟਰ 'ਚ ਆ ਯੂਜ਼ ਹੋਇਆ ਹੋਇਆ ਹੈ ਔਰ ਘੇਰੇ ਉੱਪਰ ਆਹ ਵਾਲਾ ਆ ਜਾਏਗਾ, ਵੈਰੀ ਬਿਊਟੀਫੁਲ, ਠੀਕ ਹੈ। ਆ ਘੇਰਾ, ਠੀਕ ਹੈ ਜੀ। ਆ ਸਾਈਡਸ ਦੇ ਉੱਪਰ ਪੈਨਲ ਆਉਣੇ, ਇੱਕ ਆਹ ਵਾਲਾ ਆ ਜਾਣਾ ਸਾਈਡ ਤੇ ਤੇ ਇਧਰੋਂ ਦੀ ਆਹ ਵਾਲਾ, ਔਰ ਆ ਜਿਹੜਾ ਜੇ ਇਹਦਾ ਗਲਾ ਬਣਿਆ ਹੋਇਆ ਆਹ ਵਾਲਾ, ਠੀਕ ਹੈ। ਆ ਸੈਂਟਰ 'ਚ ਇਹਦੇ ਗਲਾ ਆ ਜਾਏਗਾ। ਬਹੁਤ ਬਹੁਤ ਸੋਹਣਾ ਸੂਟ ਹੈ ਵੀ। ਇਹ ਵੀ ਦੇਖੋ, ਜਿਹੜੀ ਇਹਦੇ 'ਚ ਉਪਾੜਾ ਯੂਜ਼ ਹੋਈ ਹੈ ਲਾਗਿਓ ਦੇਖੋ, ਸੈਲਫ ਦੇ ਵਿੱਚ ਹੈ, ਠੀਕ ਹੈ। ਤੇ ਇਹਦਾ ਵੀ ਦੁਪੱਟਾ ਦਿਖਾ ਦਿੰਨੀ ਆ ਤੁਹਾਨੂੰ, ਫਿਰ ਪ੍ਰਾਈਸ ਦੱਸਦੀ ਆ ਮੈਂ। ਕਲੀਅਰੈਂਸ ਸੇਲ ਆ ਤੇ ਜਦੋਂ ਫਿਰ ਕਲੀਅਰੈਂਸ ਕਰੀਦੀ ਹੈ, ਆਲਵੇਜ਼ ਆਪਣਾ ਮਾਰਜਨ ਘਟਾ ਦਈਦਾ ਹੈ। ਕੁਆਲਿਟੀ 'ਚ ਕੋਈ ਫਰਕ ਨਹੀਂ ਪੈਂਦਾ, ਕੀ ਫਰਕ ਪੈਂਦਾ ਹੈ ਕਿ ਅਸੀਂ ਆਪਣਾ ਮਾਰਜਨ ਘਟਾ ਦਿੰਨੇ ਆ, ਠੀਕ ਹੈ। ਖੁੱਲਾ ਡੁੱਲਾ ਢਾਈ ਮੀਟਰ ਕੱਟ ਦੁਪੱਟਾ, ਟੈਬੀ ਦੁਪੱਟਾ, ਸਾਈਡਸ ਦੇ ਉੱਪਰ ਆਹ ਵਾਲੇ ਪੈਨਲ ਇਦਾਂ ਆ ਜਾਣਗੇ, ਠੀਕ ਹੈ ਜੀ, ਵੈਰੀ ਬਿਊਟੀਫੁਲ। ਔਰ ਸੈਂਟਰ ਦੇ ਵਿੱਚ ਇਦਾਂ ਹੀ ਬਲੌਕ ਵਾਲਾ ਜਿਹੜਾ ਬਾਟਮ ਤੇ ਕੰਮ ਆ, ਉਹ ਸੈਂਟਰ 'ਚ ਆ ਗਿਆ ਇਦਾਂ। ਦੇਖੋ, ਆਹ ਵਾਲਾ ਇਦਾਂ ਹੀ ਬਾਟਮ ਤੇ ਕੰਮ ਹੋਏਗਾ। ਤੇ ਇਹਦਾ ਵੀ ਤੁਹਾਨੂੰ ਮੈਂ ਪ੍ਰਾਈਸ ਦੱਸ ਰਹੀ ਹਾਂ। ਇਹ ਹੈਗਾ ਜੀ ਉਨੱਤੀ ਸੌ, ਠੀਕ ਹੈ? ਔਰ ਇਹ ਵੀ ਤੁਹਾਨੂੰ ਅੱਜ ਕਾਸਟ ਕਰੇਗਾ ਚੌਵੀ ਸੌ ਓਨਲੀ, ਠੀਕ ਹੈ ਜੀ? ਉਨੱਤੀ ਸੌ, ਬਟ ਅੱਜ ਤੁਹਾਨੂੰ ਇਹ ਕਾਸਟ ਕਰਨਾ ਹੈ ਚੌਵੀ ਸੌ। ਸਿੰਗਲ ਸਿੰਗਲ ਸਟਾਕ ਹੈ, ਸਿੰਗਲ ਸਿੰਗਲ ਕਲਰ ਹੈ, ਇਹ ਨਿਕਲ ਜਾਣੇ ਆ ਤੇ ਦੇਰੀ ਨਾ ਕਰਿਓ। ਜਿਹਨੂੰ ਵੀ ਪਸੰਦ ਆਂਦਾ ਹੈ, ਸਕਰੀਨਸ਼ਾਟ ਲਓ ਔਰ ਬੁਕਿੰਗ ਕਰਵਾ ਲਓ ਆਪਣੀ। ਉਹ ਜਿਹੜੇ ਚੇਅਰ ਤੇ ਤੁਹਾਨੂੰ ਸੂਟ ਸਾਹਮਣੇ ਦਿਖ ਰਹੇ ਹੋ, ਸਭ ਸੋਲਡ ਆਊਟ ਹੋ ਚੁੱਕੇ ਨੇ। ਲਾਸਟ ਟਾਈਮ ਮੈਂ ਜਿਹੜੀਆਂ ਐਮਬ੍ਰੋਇਡਰੀਜ਼ ਦੀਆਂ ਵੀਡੀਓਜ਼ ਪਾਈਆਂ ਸੀ, ਉਹਦੇ ਵਿੱਚੋਂ ਵੀ ਇੱਕ ਪੀਸ ਦਾ ਦੋ ਪੀਸ ਰਹਿ ਗਏ ਨੇ, ਸਭ ਨਿਕਲ ਗਏ ਨੇ ਬਾਕੀ। ਤੇ ਉਹ ਜਿਹੜੇ ਪੀਸਿਸ ਉਹ ਵੀ ਸਾਰੇ ਹੁਣ ਜਸਟ ਕੋਰੀਅਰ ਹੋ ਜਾਣੇ ਆ। Thank you ਜੀ ਤੁਹਾਡੇ ਸਾਰਿਆਂ ਦੇ ਸਪੋਰਟ ਵਾਸਤੇ। ਇਦਾਂ ਹੀ ਸ਼ਾਪਿੰਗ ਕਰਦੇ ਰਹੋ ਤੇ ਅਸੀਂ ਤੁਹਾਡੇ ਕੋਰੀਅਰ ਕੱਢਦੇ ਰਹੀਏ, ਠੀਕ ਹੈ ਜੀ? ਅੱਛਾ, ਹੁਣ ਆਹ ਦੇਖੋ, ਆ ਵੀ ਪਿੰਕ ਕਲਰ ਆ, ਇਹ ਵੀ ਸੈਲਫ ਦੇ ਉੱਪਰ ਆ, ਸੈਲਫ ਦੇ ਵਿੱਚ ਆ ਔਰ ਉਹਦੇ ਉੱਪਰ ਆ ਬਲੌਕ ਦੇ ਗੋਲਡਨ ਡਾਟਸ ਆ। ਆ ਦੇਖੋ, ਆ ਜਿਹੜੇ ਡਾਟਸ ਆ, ਇਹ ਗੋਲਡਨ ਡਾਟਸ ਜਿਹੜੇ ਇਹ ਬਲੌਕ ਦੇ ਆ। ਅੱਛਾ, ਇਹਦਾ ਵੀ ਇਦਾਂ ਹੀ ਆ, ਠੀਕ ਹੈ? ਆ ਇਹਦਾ ਗਲਾ ਬਣਿਆ ਹੋਇਆ, ਤੁਸੀਂ ਸਾਡੇ ਕੋਲ ਡਿਟੇਲ ਪਿਕਚਰ ਮੰਗਵਾ ਲਿਓ। ਇਹ ਗਲਾ ਹੈ, ਠੀਕ ਹੈ? ਔਰ ਆ ਪੈਨਲਸ ਗਲੇ ਦੇ ਵਿੱਚ ਸਾਈਡ ਦੇ ਉੱਤੇ ਆ ਦੋਨੋਂ ਪੈਨਲਸ ਆਣਗੇ, ਇੱਕ ਪੈਨਲ ਇੱਕ ਸਾਈਡ ਤੇ, ਇੱਕ ਪੈਨਲ ਇੱਕ ਸਾਈਡ ਤੇ, ਠੀਕ ਹੈ ਜੀ? ਠੀਕ ਹੈ। ਔਰ ਆ ਘੇਰਾ, this is ਘੇਰਾ। ਆ ਦੋ ਲਾਈਨਸ ਜਿਹੜੀਆਂ ਨੇ, ਇਹ ਘੇਰੇ ਉੱਪਰ ਆ, ਠੀਕ ਹੈ? ਚਾਹੇ ਤਾਂ ਤੁਸੀਂ ਇਹ ਜਿਹੜੀ ਵਿੱਚ ਜਗ੍ਹਾ ਛੱਡੀ ਹੋਈ ਹੈ ਘੇਰੇ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਨਾ ਲੇਸ ਵਰਕ ਦਾ ਬੜਾ ਰਿਵਾਜ ਚੱਲ ਰਿਹਾ ਹੈ, ਤੇ ਤੁਸੀਂ ਉਹ ਕਰਵਾ ਸਕਦੇ ਹੋ ਫਿਲਿੰਗ ਲੇਸ ਦੇ ਨਾਲ, ਠੀਕ ਹੈ ਜੀ? ਢਾਈ ਮੀਟਰ ਕੱਟ, ਲਾਈਟ ਵੇਟਡ ਚਿਨੌਨ ਦਾ ਦੁਪੱਟਾ, ਪੂਰਾ ਖੁੱਲਾ ਡੁੱਲਾ, ਸਿਰਾਂ ਤੇ ਟਿਕਣ ਵਾਲਾ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਆ ਦੇਖੋ, ਠੀਕ ਹੈ ਜੀ? ਸੈਂਟਰ ਤੇ ਇਦਾਂ ਆ ਜਾਏਗਾ ਔਰ ਸਾਈਡਸ ਜਿਹੜੀਆਂ ਆ, ਉਹ ਪੱਲਿਆਂ ਤੇ ਆ ਕੰਮ ਆ ਜਾਏਗਾ ਜੀ, ਠੀਕ ਹੈ ਜੀ? ਤੇ ਇਹਦੀ ਜਿਹੜੀ ਬਾਟਮ ਦੇ ਵਿੱਚ ਡਿਜ਼ਾਈਨ ਆ, ਉਹੀ ਦੁਪੱਟੇ ਦੇ ਵਿੱਚ ਦਿੱਤਾ ਹੋਇਆ ਆ। ਦਿਖਾ ਦਈਏ, ਆ ਬਾਟਮ ਦਾ ਡਿਜ਼ਾਈਨ ਆ ਵਾਲਾ, ਬਲੂ ਵਾਲਾ, ਠੀਕ ਹੈ ਜੀ? ਤੇ ਇਹਦਾ ਵੀ ਤੁਹਾਨੂੰ ਪ੍ਰਾਈਸ ਦੱਸ ਰਹੀ ਆ ਮੈਂ, ਇਹ ਹੈਗਾ ਜੇ ਅਠਾਈ ਸੌ। ਇਹ ਵੀ ਅੱਜ ਪੈਣਾ ਤੁਹਾਨੂੰ ਚੌਵੀ ਸੌ ਦਾ, ਠੀਕ ਹੈ? ਚੌਵੀ ਸੌ, ਚੌਵੀ ਸੌ ਦਾ ਪਏਗਾ ਬਸ ਤੁਹਾਨੂੰ। ਲਾਸਟ ਪੀਸ ਇਸ ਸਭ ਤੋਂ ਬਿਗ sale ਤੇ ਲਾ ਰਹੀ ਆ। ਲੈਵੈਂਡਰ ਕਲਰ ਦਾ ਸੂਟ ਆ। ਇਹਦੇ ਤੇ ਤੁਹਾਨੂੰ ਬਹੁਤ ਤਗੜੀ ਲੈਸ ਮਿਲਣੀ ਆ, ਜਿੰਨੇ ਬਾਕੀ ਸੂਟਸ ਤੇ ਦਿਖਾਈ ਆ ਉਹਨਾਂ ਤੋਂ ਜ਼ਿਆਦਾ ਲੈਸ ਮਿਲਣੀ ਆ, ਠੀਕ ਹੈ? ਔਰ ਕਰੇਪ ਦਾ ਫੈਬਰਿਕ ਹੈ ਇਹ, ਠੀਕ ਹੈ? ਲਾਗਿਓ ਦਿਖਾ ਰਹੀ ਆ ਤੁਹਾਨੂੰ। ਆ ਪੂਰਾ ਪੈਨਲ ਜਿਹੜੇ ਨੇ ਐਦਾਂ ਦੇ ਸਾਈਡਸ ਤੇ ਆਣੇ ਆ ਵਾਲੇ ਪੈਨਲ ਜਿਹੜੇ, ਠੀਕ ਹੈ? ਬਹੁਤ ਸੋਹਣਾ ਪੀਸ ਹੈ, ਆ ਦੇਖੋ, ਠੀਕ ਹੈ? ਔਰ ਸੈਂਟਰ ਦੇ ਵਿੱਚ ਆ ਵਾਲੇ ਜਿਹੜੇ ਮੋਟਿਫਸ ਬਣੇ ਹੋਏ ਨੇ, ਠੀਕ ਹੈ? ਤੇ ਘੇਰਾ ਇਹਦਾ ਇੱਦਾਂ ਆਏਗਾ, ਦੇਖੋ, ਲੈਵੈਂਡਰ, ਪਿੰਕ, ਗ੍ਰੀਨ ਔਰ ਕਿਹੜਾ ਇਹ ਮੌਵ ਕਲਰ ਦਾ ਹੈ, ਅਸੀਂ ਇਹਨੂੰ ਕੰਟਰਾਸਟ ਦਿੱਤਾ ਹੋਇਆ ਹੈ। ਬਹੁਤ ਸੋਹਣਾ ਪੀਸ ਹੈ ਜੀ। ਦੁਪੱਟਾ ਵੀ ਤੁਹਾਨੂੰ ਖੋਲ ਕੇ ਦਿਖਾਨੀ ਆ। ਇਹਦਾ ਪ੍ਰਾਈਸ ਸੁਣ ਕੇ ਬਸ ਜਿੰਨੇ ਵੇਖ ਲਿਆ, ਸਿੰਗਲ ਪੀਸ ਆ, ਜਲਦੀ ਤੋਂ ਜਲਦੀ ਸਾਨੂੰ ਸਕਰੀਨਸ਼ਾਟ ਭੇਜ ਦਿਓ। ਇਸ ਪ੍ਰਾਈਸ ਤੇ ਤੁਹਾਨੂੰ ਬਲੌਕ ਸੂਟ ਨਹੀਂ ਮਿਲੂਗਾ ਜੋ ਪ੍ਰਾਈਸ ਮੈਂ ਹੁਣ ਬੋਲ ਦੇਣਾ ਇਹਦਾ, ਠੀਕ ਹੈ? ਇਸ ਸੂਟ ਦਾ ਪ੍ਰਾਈਸ ਤੇ ਐਕਚੁਅਲੀ ਬੜਾ ਵਧੀਆ ਹੈ, ਮਿਸ ਕਰਨ ਵਾਲਾ ਹੈ ਹੀ ਨਹੀਂ ਜੀ, ਠੀਕ ਹੈ? ਆਹ ਦੇਖੋ, ਇਹ ਆ ਜਾਣੇ ਇਹਦੇ ਪੱਲਿਆਂ ਤੇ, ਸਾਈਡਸ ਤੇ ਔਰ ਸੈਂਟਰ ਦੇ ਵਿੱਚ ਇਦਾਂ ਛੋਟੇ ਆ ਜਿਹੜੇ ਮੋਟਿਵਸ ਨੇ। ਸੌਰੀ, ਦੁਪੱਟਾ ਉਲਟਾ, ਮੈਂ ਵੀ ਕਹਾਂ ਫਿੱਕਾ ਫਿੱਕਾ ਜਿਹਾ ਕਿਉਂ ਲੱਗਣ ਦਿਆ। ਠੀਕ ਹੈ ਜੀ, ਆਹ ਦੇਖੋ, this is block ਦੀ ਹੀ ਗੱਲ ਹੁੰਦੀ ਨਾ, ਮਤਲਬ ਬਲੌਕਸ ਆਰ ਲਾਈਕ, ਜਿਹੜੇ ਲੋਕ ਬਲੌਕ ਪਸੰਦ ਕਰਦੇ ਨੇ ਨਾ, ਉਹ ਜਦੋਂ ਆਉਂਦੇ ਨੇ ਨਾ, ਮਤਲਬ ਕੀ ਹੁੰਦਾ, ਹਰ ਇੱਕ ਦਾ ਆਪਣਾ ਇੱਕ ਟੇਸਟ ਆ। ਕਈਆਂ ਦਾ ਟੇਸਟ ਹੁੰਦਾ ਐਮਬ੍ਰੋਇਡਰੀਜ਼, ਉਹ ਵੀ ਥੋੜੀ ਥੋੜੀ, ਕਈਆਂ ਦਾ ਟੇਸਟ ਹੁੰਦਾ ਥੋੜਾ ਹੈਵੀ ਵਰਕ ਕਿ ਜਿਹੜੇ ਸਾਰੀ ਜਗ੍ਹਾ ਹੀ ਪੈ ਜਾਣ ਸੂਟ, ਔਰ ਕਈ ਆਲਵੇਜ਼ ਆ ਕੇ ਕਹਿੰਦੇ ਨੇ ਕਿ ਬਲੌਕ ਜਿਹੜਾ ਉਹ ਕਲਰਫੁਲ ਲੁੱਕ ਦਿੰਦਾ ਆ, ਮਤਲਬ ਉਹਦੇ ਵਿੱਚ ਕਾਫੀ ਸਾਰੇ ਕਲਰਸ ਯੂਜ਼ ਹੁੰਦੇ ਨੇ, ਪਾਕਟ ਫ੍ਰੈਂਡਲੀ ਹੁੰਦਾ ਆ, ਤੇ ਬਲੌਕ ਨੂੰ ਪ੍ਰੈਫਰ ਕਰਦੇ ਨੇ, ਹਨਾ? ਤੇ ਆ ਦੇਖੋ ਕਿੰਨਾ ਪਿਆਰਾ ਪੀਸ ਹੈ ਇਹ, ਠੀਕ ਹੈ? ਔਰ ਸਾਈਡਸ ਦੇ ਉੱਪਰ ਆ ਜਿਹੜਾ ਪੈਨਲ ਹੈ, ਇਦਾਂ ਹੀ ਬਾਟਮ ਤੇ ਕੰਮ ਹੋਣਾ ਹੈ ਜਿਹੜਾ ਸਾਈਡਸ ਦੇ ਉੱਪਰ ਆ, ਠੀਕ ਹੈ? ਹੁਣ ਇਹਦਾ ਦੱਸਣ ਲੱਗੇ ਆਪਾਂ ਤੁਹਾਨੂੰ ਪ੍ਰਾਈਸ। ਇਹ ਮਿਸ ਕਰਨ ਵਾਲਾ ਪੀਸ ਨਹੀਂ ਹੈਗਾ, ਜਿਨ੍ਹਾਂ ਨੇ ਸਾਡੀਆਂ ਪੁਰਾਣੀਆਂ ਵੀਡੀਓਜ਼ ਦੇਖਿਓ। ਸਤਾਈ ਸੌ ਦਾ ਪੀਸ ਹੈ ਇਹ, ਤੁਹਾਨੂੰ ਅਸੀਂ ਇੱਕੀ ਸੌ ਓਨਲੀ, ਇੱਕੀ ਸੌ ਦਾ ਪੀਸ, ਠੀਕ ਹੈ? ਕਿਉਂਕਿ ਮੈਂ ਤਾਂ ਅੱਗੇ ਬੋਲਿਆ ਕਿ ਨਾ ਹੁਣ ਹਰ ਵੀਡੀਓ ਦੇ ਵਿੱਚ ਕੋਈ ਜਿਹੜਾ ਤੁਹਾਨੂੰ ਹਮੇਸ਼ਾ ਲਾਸਟ ਵਾਲਾ ਪੀਸ ਦਿਖਾਇਆ ਕਰਨਾ ਨਾ, ਉਹਨੂੰ ਸਭ ਤੋਂ ਵਧੀਆ ਵਾਲੇ ਲੈਵਲ ਤੇ ਕਢਾ ਦਿਆ ਕਰਨਾ, ਸਭ ਤੋਂ ਗੁੱਡ ਵਾਲੇ ਡਿਸਕਾਊਂਟ ਤੇ, ਠੀਕ ਹੈ ਜੀ? ਇਹ ਲਾਸਟ ਪੀਸ ਸੀਗਾ, ਤੁਹਾਨੂੰ ਲਿਖਾ ਦਿੰਨੀ ਆ। ਆਹ ਦੇਖੋ, ਇਹਦਾ ਪ੍ਰਾਈਸ ਦੇਖੋ ਸਤਾਈ ਸੌ, ਠੀਕ ਹੈ? ਲੇਕਿਨ ਆਪਾਂ ਸਤਾਈ ਸੌ ਇਹ ਤੇ ਸਿੱਧਾ ਹੀ ਸੱਤ ਸੌ ਰੁਪਇਆ ਆਫ ਆ, ਠੀਕ ਹੈ? ਤੁਹਾਨੂੰ ਕਿੰਨੇ ਦਾ ਕਹਿ ਰਹੀ ਹਾਂ ਮੈਂ? ਇੱਕੀ ਸੌ ਦਾ ਸੂਟ ਦੇ ਰਹੀ ਹਾਂ ਤੁਹਾਨੂੰ ਮੈਂ। ਔਰ ਜਿਹੜੇ ਮੇਰੇ ਤੋਂ ਲੈਂਦੇ ਉਹਨਾਂ ਨੂੰ ਪਤਾ ਹੈ, ਪਸੰਦ ਕਰਦੇ ਸੀ, ਉਦੋਂ ਲੈਸ ਨਹੀਂ ਸੀ ਕੀਤਾ। Sale ਮੀਨਸ sale, ਜਦੋਂ ਸੇਲ 'ਚ ਕੱਢਣਾ ਹੈ ਉਦੋਂ ਸੇਲ 'ਚ ਹੀ ਕੱਢਣਾ ਹੈ। ਤੇ ਇਹ ਤੁਹਾਨੂੰ ਸਤਾਈ ਸੌ ਦਾ ਪੈ ਰਿਹਾ ਹੈ ਇੱਕੀ ਸੌ 'ਚ, ਸਿਰਫ ਸਿੰਗਲ ਪੀਸ। ਜਿੰਨੇ ਲੈਣਾ ਹੈ ਸਕਰੀਨਸ਼ਾਟ ਲਓ, ਜਲਦੀ ਬੁੱਕ ਕਰਵਾ ਦਿਓ ਤੇ ਤੁਹਾਡੇ ਘਰੇ ਇਹ ਸੂਟ ਜਿਹੜਾ ਹੈ ਪਹੁੰਚ ਜਾਣਾ ਹੈ। ਦੁਪੱਟਾ ਬੜਾ ਪਿਆਰਾ ਹੈ, ਖੁੱਲਾ ਡੁੱਲਾ, ਢਾਈ ਮੀਟਰ, ਠੀਕ ਹੈ ਜੀ? ਤੇ ਇੱਕ ਹੋਰ ਚੀਜ਼ ਮੈਂ ਵਾਰੀ-ਵਾਰੀ ਕਹਿੰਦੀ ਹੁੰਨੀ ਆ ਕਿ ਸਾਡੇ ਨੰਬਰਸ ਉੱਪਰ ਡਿਸਪਲੇ ਹੁੰਦੇ ਨੇ, ਦੋਨੋਂ ਨੰਬਰਸ, ਠੀਕ ਹੈ? ਤੁਸੀਂ ਉਹਨਾਂ ਨੰਬਰਸ ਤੇ ਸਾਨੂੰ ਕੁਝ ਵੀ ਡਿਟੇਲਸ ਪੁੱਛਣੀ ਹੈ, ਕੁਝ ਐਡਰੈਸ ਪੁੱਛਣਾ ਹੈ, ਫੈਬਰਿਕ ਦੀ ਡਿਟੇਲ ਲੈਣੀ ਹੈ, ਐਨੀਥਿੰਗ, ਕੁਝ ਵੀ ਤੁਸੀਂ ਸਾਨੂੰ ਉਹਦੇ ਤੇ WhatsApp ਕਰ ਸਕਦੇ ਹੋ, ਠੀਕ ਹੈ? ਵੈਸੇ ਤਾਂ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਤੁਹਾਨੂੰ WhatsApp ਦਾ ਜਵਾਬ ਬੜੀ ਜਲਦੀ ਦੇ ਦਈਦਾ ਹੈ, ਬਟ ਕਈ ਵਾਰੀ ਹੁੰਦਾ ਹੈ ਕਿ ਨਹੀਂ ਧਿਆਨ ਪੈਂਦਾ ਤੇ ਤੁਸੀਂ ਸਾਨੂੰ ਫੋਨ ਵੀ ਕਰ ਸਕਦੇ ਹੋ, ਠੀਕ ਹੈ ਜੀ? ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਹੈ? ਕਿਉਂਕਿ ਜਦੋਂ ਤੁਸੀਂ ਸਾਡੇ ਚੈਨਲ ਸਬਸਕ੍ਰਾਈਬ ਕਰਦੇ ਹੋ ਤੇ ਆ ਜਿਹੜੇ ਲੈਸ ਪੀਸਿਸ ਆ, ਇਹਨਾਂ ਦੇ ਉੱਪਰ ਤੁਹਾਨੂੰ ਪੰਜਾਹ ਰੁਪੀਸ ਹੋਰ ਆਫ ਮਿਲੇਗਾ। ਬਟ the condition, ਸ਼ਰਤ ਕੀ ਹੈ ਕਿ ਤੁਹਾਡਾ ਫੋਨ ਦੇ ਉੱਤੇ ਜਿਹੜਾ ਸਾਡਾ ਚੈਨਲ ਹੈਗਾ ਆ, ਉਹ ਸਬਸਕ੍ਰਾਈਬਡ ਹੋਣਾ ਚਾਹੀਦਾ ਹੈ, ਠੀਕ ਹੈ? ਔਰ ਬੈਲ ਆਈਕਨ ਦਬਾਉਣਾ ਨਾ ਤਾਂ ਭੁੱਲਿਆ ਕਰੋ, ਬੈਲ ਆਈਕਨ ਵੀ ਦਬਾਇਆ ਕਰੋ। ਉਹਦੇ ਨਾਲ ਕੀ ਹੁੰਦਾ ਹੈ ਕਿ ਕਈ ਵਾਰੀ ਸ਼ਾਰਟਸ ਦੇ ਵਿੱਚ ਕੁਝ ਇਨਫੋਰਮੇਸ਼ਨ ਲਾਈਵ ਹੋਣ ਬਾਰੇ ਜਾਂ ਆਫਰਸ ਬਾਰੇ ਕੁਝ ਵੀ ਸ਼ਾਰਟ, ਕੁਝ ਵੀ ਚੀਜ਼ ਅਸੀਂ ਅ- ਅ- ਅਗਰ ਦਿਖਾਉਂਦੇ ਆ ਤੇ ਉਹ ਤੁਹਾਨੂੰ ਨਾਲ ਹੀ ਨੋਟੀਫਿਕੇਸ਼ਨ ਚ ਆ ਜਾਏਗੀ, ਸਾਡੀ ਕੋਈ ਵੀਡੀਓ ਨਿਊ ਆਏਗੀ ਤੇ ਅਪਡੇਟ ਤੁਹਾਨੂੰ ਮਿਲਦੇ ਰਹਿਣਗੇ, ਠੀਕ ਹੈ ਜੀ? ਸੋ ਅੱਜ ਵਾਸਤੇ ਇੰਨਾ ਹੀ ਬੜਾ ਹੈ ਤੇ ਏਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ, ਸ਼ਾਪਿੰਗ ਕਰਦੇ ਰਹੋ। ਹੈਪੀ ਸ਼ਾਪਿੰਗ ਵਿਦ ਅਸ ਜੀ। Thank you ਜੀ, thank you, thanks for watching and Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।